ਸਿੱਖ ਧਰਮ ਦੇ ਵਿੱਚ ਇਸ ਧਰਮ ਦਾ ਪ੍ਰਿੰਸੀਪਲ ਹੈ। ਮੈਂ ਹਮੇਸ਼ਾ ਬੇਨਤੀ ਕਰਦਾ, ਸਰਬੱਤ ਦਾ ਭਲਾ ਇਹ ਸਾਡੀ ਅਰਦਾਸ ਨਹੀਂ ਹੈ, ਕਿਉਂਕਿ ਜਦੋਂ ਅਸੀਂ ਇਹਨੂੰ ਅਰਦਾਸ ਕਿਹਾ ਤਾਂ ਅਸੀਂ ਤਾਂ ਮੁਕਤ ਹੋ ਗਏ। ਜਿਵੇਂ ਹੁੰਦਾ ਨਾ ਕਿ ਮੈਂ ਤੁਹਾਡੇ ਲਈ ਅਰਦਾਸ ਕਰਤੀ ਹੈ ਜੀ, ਪੁੱਛੋ ਕੁਝ ਹੋਰ ਵੀ ਕਰੇਗਾ। ਪੇਸ਼ੈਂਟ ਨੂੰ ਬਲੱਡ ਦੀ ਲੋੜ ਹੈ, ਦਵਾਈ ਦੀ ਲੋੜ ਹੈ, ਸੰਪਤੀ ਦੀ ਲੋੜ ਹੈ, ਹਸਪੀਟਲ ਵਿੱਚ ਬੈਠੇ ਪਰਿਵਾਰ ਨੂੰ ਰੋਟੀ ਦੀ ਲੋੜ ਹੈ। ਨਹੀਂ ਜੀ, ਮੈਂ ਤੇ ਅਰਦਾਸ ਕਰਤੀ ਹੈ। ਅਰਦਾਸ ਗੁਰੂ ਨਾਨਕ ਦੇ ਘਰ ਦਾ ਪ੍ਰਿੰਸੀਪਲ ਹੈ। ਸਰਬੱਤ ਦਾ ਭਲਾ ਗੁਰੂ ਨਾਨਕ ਦੇ ਘਰ ਦਾ ਪ੍ਰਿੰਸੀਪਲ ਹੈ। ਇਸ ਘਰ ਦੇ ਵਿੱਚ ਹਮੇਸ਼ਾ ਸਰਬੱਤ ਦੇ ਭਲੇ ਬਾਰੇ ਸੋਚਿਆ ਜਾਂਦਾ ਹੈ, ਸਰਬੱਤ ਦੇ ਭਲੇ ਬਾਰੇ ਯਤਨ ਕੀਤੇ ਜਾਂਦੇ ਨੇ ਔਰ ਹਮੇਸ਼ਾ ਸਰਬੱਤ ਦੇ ਭਲੇ ਵਾਸਤੇ ਉਦਮ ਕੀਤਾ ਜਾਂਦਾ ਹੈ। ਜਿੰਨੇ ਸਰੰਜਾਮ ਕੀਤੇ ਜਾਂਦੇ ਨੇ, ਜਿੰਨੇ ਯਤਨ ਕੀਤੇ ਜਾਂਦੇ ਨੇ, ਜਿੰਨੇ ਪੁਰਸ਼ਾਰਥ ਕੀਤੇ ਜਾਂਦੇ ਨੇ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਧਿਆਨ ਰੱਖਿਆ ਜਾਂਦਾ ਵੀ ਇਹਦੇ 'ਚ ਸਰਬੱਤ ਦਾ ਭਲਾ ਹੈ। ਹੁਣ ਵੇਖੋ ਵੀ ਮੰਗਦੇ ਅਸੀਂ ਆ ਤੇ ਕਰਦੇ ਅਮਰੀਕਾ ਵਾਲੇ ਨੇ। ਅਮਰੀਕਾ ਦੇ ਵਿੱਚ ਇੱਕ ਸ਼ਹਿਰ ਹੈ ਮੋਡੈਸਟੋ, ਉੱਥੇ ਇੱਕ ਬੜੀ ਨਾਮੀ ਗ੍ਰਾਮੀ ਇੱਕ ਪਰਿਵਾਰ ਹੈ ਸਿੱਖਾਂ ਦਾ, ਧਰਮੀ ਪਰਿਵਾਰ ਹੈ, ਗੁਰਮੁਖ ਪਰਿਵਾਰ ਹੈ, ਸਰਦਾਰ ਕਿਰਪਾਲ ਸਿੰਘ ਦਾ ਪਰਿਵਾਰ। ਮੈਨੂੰ ਉਸ ਘਰ ਵਿੱਚ ਜਾ ਕੇ ਰਹਿਣ ਦਾ, ਪ੍ਰਸ਼ਾਦਾ ਛਕਣ ਦਾ, ਆਉਣ ਜਾਣ ਦਾ ਸਮਾਂ ਮਿਲਦਾ ਰਹਿੰਦਾ ਹੈ। ਉਹ ਮੈਨੂੰ ਕਹਿਣ ਲੱਗੇ, ਆਓ ਗਿਆਨੀ ਜੀ, ਤੁਹਾਨੂੰ ਸਾਡਾ ਨਵਾਂ ਪ੍ਰੋਜੈਕਟ ਬਣ ਰਿਹਾ ਹੈ, ਉੱਥੇ ਬਹੁਤ ਵੱਡਾ ਹਸਪੀਟਲ ਹੈ, ਉਹਦੇ ਸਾਹਮਣੇ ਅਸੀਂ ਕਈ ਏਕੜ ਸਾਡੀ ਜਗ੍ਹਾ ਹੈ, ਅਸੀਂ ਗਏ ਉੱਥੇ। ਉਹ ਕਹਿੰਦੇ ਵੀ ਇੱਥੇ ਕੰਮ ਚੱਲ ਰਿਹਾ ਹੈ, ਛੇ ਕੁ ਮਹੀਨੇ ਲੱਗਣਗੇ ਤੇ ਪਰਮਿਸ਼ਨ ਹੋ ਜਾਏਗੀ ਤੇ ਛੇ ਮਹੀਨੇ ਅੱਠ ਮਹੀਨੇ ਚ ਬਣ ਜਾਏਗਾ। ਮੈਂ ਕਿਹਾ ਵੀ ਉਹਨਾਂ ਕੀ ਟਾਈਮ ਪਰਮਿਸ਼ਨ ਤੇ ਲੱਗਦਾ, ਉਹਨਾਂ ਕੀ ਟਾਈਮ ਬਣਨ ਤੇ ਲੱਗਦਾ। ਕਹਿੰਦੇ ਪਰਮਿਸ਼ਨ ਬੜੀ ਔਖੀ ਹੈ। ਤੁਸੀਂ ਸੁਣ ਕੇ ਹੈਰਾਨ ਹੋਵੋਗੇ, ਪਰਮਿਸ਼ਨ ਦੇਣ ਲੱਗਿਆਂ ਕਿਤੇ ਬਿਲਡਿੰਗ ਬਣਾਉਣ ਵਾਸਤੇ ਉੱਥੇ ਸਰਕਾਰੀ ਮਹਿਕਮੇ ਆਉਂਦੇ ਨੇ, ਕੀ ਕੀ ਵੇਖਦੇ ਨੇ ਮੈਨੂੰ ਬਹੁਤਾ ਨਹੀਂ ਪਤਾ, ਪਰ ਜਿਹੜੀ ਗੱਲ ਅੱਜ ਦੇ ਸੰਬੰਧ ਨਾਲ ਸੰਬੰਧਿਤ ਹੈ, ਮੇਰੇ ਬੇਨਤੀ ਕਰਨ ਨਾਲ ਸੰਬੰਧਿਤ ਹੈ। ਉਹ ਕਹਿੰਦੇ ਨੇ ਕਿ ਇੱਥੇ ਉਹ ਡਿਪਾਰਟਮੈਂਟ ਵੀ ਆਉਂਦੇ ਨੇ ਜਿਹੜੇ ਇਹ ਵੇਖਦੇ ਨੇ ਵੀ ਇਸ ਧਰਤੀ ਦੇ ਵਿੱਚ ਕੋਈ ਜੀਵ ਤਾਂ ਨਹੀਂ ਰਹਿੰਦੇ। ਜਿਵੇਂ ਹੁੰਦਾ ਨਾ ਕਿਤੇ ਖਾਲੀ ਜਗ੍ਹਾ ਪਈ ਹੋਵੇ ਤੇ ਪਾਣੀ ਹੋਵੇ, ਕੱਛੂ ਕੁੰਮੇ ਹੋਣ, ਉੱਥੇ ਚੂਹੇ ਨੇ, ਉੱਥੇ ਖੁੱਡਾਂ ਨੇ, ਉੱਥੇ ਥੱਲੇ ਪਤਾ ਨਹੀਂ ਕਿੰਨੀਆਂ ਚੁਰਾਸੀ ਲੱਖ ਜੂਨਾਂ ਚੋਂ ਕਿੰਨੀਆਂ ਜੂਨੀਆਂ ਤੇ ਮਿੱਟੀ 'ਚ ਹੀ ਰਹਿੰਦੀਆਂ ਨੇ। ਫਿਰ ਉਹ ਵੇਖਦੇ ਨੇ ਵੀ ਉਹਨਾਂ ਨੇ ਕਿਤੇ ਬੱਚੇ ਤਾਂ ਨਹੀਂ ਦਿੱਤੇ ਹੋਏ, ਉਹਨਾਂ ਦੇ ਵਿੱਚ ਆਂਡੇ ਤਾਂ ਨਹੀਂ ਪਏ ਹੋਏ। ਉਹ ਇੱਥੋਂ ਤੱਕ ਧਿਆਨ ਕਰਦੇ ਨੇ ਵੀ ਤੁਹਾਡੀ ਬਿਲਡਿੰਗ ਬਣਾਉਣ ਦੇ ਕਾਰਨ ਵੀ ਐਸੇ ਜੀਵ ਜਿਹੜੇ ਬੰਦੇ ਦੇ ਮਿੱਤਰ ਨੇ, ਜਿਹੜੇ ਇਨਸਾਨੀਅਤ ਦੇ ਦੋਸਤ ਨੇ, ਜਿਹੜੇ ਕੁਦਰਤ ਦਾ ਹਿੱਸਾ ਨੇ, ਉਹਨਾਂ ਦਾ ਨੁਕਸਾਨ ਤਾਂ ਨਹੀਂ ਹੋਏਗਾ। ਮੈਂ ਤਾਂ ਐਸੇ ਲੋਕ ਵੀ ਵੇਖੇ ਨੇ ਵੀ ਘਰ ਬਣਾਉਣ ਲੱਗਿਆਂ ਜੇ ਕਿਤੇ ਪੰਛੀਆਂ ਨੇ ਆਲ੍ਹਣਾ ਪਾਇਆ ਹੋਵੇ, ਆਂਡੇ ਦਿੱਤੇ ਹੋਣ, ਉਹ ਆਪਣਾ ਪ੍ਰੋਗਰਾਮ ਪੋਸਟਪੋਨ ਕਰ ਦਿੰਦੇ ਨੇ ਵੀ ਨਹੀਂ ਜੀ ਮਹੀਨਾ ਠਹਿਰ ਜਾਂਦੇ ਤਾਂ ਕੀ ਹੋਇਆ, ਬੱਚੇ ਉੱਡ ਜਾਣਗੇ, ਆਪਾਂ ਫਿਰ ਬਣਾ ਲਾਂਗੇ। ਪਰ ਇੱਥੇ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਹੈ, ਨਾ ਆਪਣੇ ਬੱਚਿਆਂ ਦਾ ਭਲਾ ਕਰਨਾ ਹੈ। ਮੈਨੂੰ ਖਿਮਾ ਕਰ ਦੇਣਾ, ਗੱਲ ਬੜੀ ਕੌੜੀ ਹੈ। ਜੇ ਤੁਸੀਂ ਚਾਹੁੰਦੇ ਹੋ ਤੁਹਾਡੇ ਬੱਚਿਆਂ ਦੇ ਭਲੇ ਵਾਸਤੇ, ਤੇ ਕੀ ਤੁਸੀਂ ਬੱਚਿਆਂ ਦੇ ਕੇਸ ਰੱਖੇ ਨੇ? ਤੁਸੀਂ ਤਾਂ ਬੱਚਿਆਂ ਦਾ ਕੰਘਾ ਕਰਨ ਲਈ ਤਿਆਰ ਨਹੀਂ ਹੋ। ਵੇਖੋ, ਵੱਡਾ ਬੱਚਾ ਕੇਸ ਕਟਾਵੇ ਗੱਲ ਸਮਝ ਆਉਂਦੀ, ਕੁਛੜ ਚੁੱਕਿਆ ਬੱਚਾ ਵਾਲ ਕਟਾ ਦੇਵੇ, ਇਹਦਾ ਅਰਥ ਹੈ ਵੀ ਤੁਹਾਡੀ ਬੱਚੇ ਦੇ ਕੇਸ ਧੋਣ ਤੱਕ ਵੀ, ਉਹਦੇ ਕੰਘਾ ਕਰਨ, ਜੂੜਾ ਕਰਨ ਤੱਕ ਵੀ ਤੁਹਾਡੀ ਉਸ ਬੱਚੇ ਦੇ ਪ੍ਰਤੀ ਕੋਈ ਭਾਵਨਾ ਨਹੀਂ ਹੈ। ਕੀ ਤੁਸੀਂ ਬੱਚੇ ਨੂੰ ਗੁਰਦੁਆਰਾ ਵਿਖਾਇਆ? ਕੀ ਗੁਰਦੁਆਰੇ ਲਿਆਂਦਾ? ਕੀ ਉਹਨੂੰ ਬਾਣੀ ਪੜ੍ਹਾਈ? ਸਰਬੱਤ ਦਾ ਭਲਾ, ਸਰਬੱਤ ਦਾ ਭਲਾ ਕਿਵੇਂ ਹੁੰਦਾ ਹੈ? ਸਰਬੱਤ ਦਾ ਭਲਾ ਜਿਹੜਾ ਉਹ ਤਾਂ ਹੋਏਗਾ ਜੇ ਤੁਹਾਡਾ ਬੱਚਾ ਸਿੱਖ ਹੋਏਗਾ, ਤਾਂ ਜੇ ਤੁਹਾਡਾ ਬੱਚਾ ਗੁਰਸਿੱਖ ਹੋਏਗਾ। ਤਾਂ ਉਹ ਜਦੋਂ ਵੱਡਾ ਹੋ ਕੇ ਡਾਕਟਰ ਬਣੇਗਾ ਤੇ ਉਹੀ ਆਪਰੇਸ਼ਨ ਹੋਏਗਾ ਜਿਹਦਾ ਪੇਸ਼ੈਂਟ ਕਰਾਏਗਾ। ਇਹ ਨਹੀਂ ਆਪਰੇਸ਼ਨ ਹੋਰ ਹੋਏਗਾ ਤੇ ਕਿਡਨੀਆਂ ਕਿਤੇ ਹੋਰ ਹੀ ਚਲ ਜਾਣਗੀਆਂ। ਜੇ ਤੁਹਾਡਾ ਬੱਚਾ ਸਿੱਖ ਹੋਏਗਾ ਤੇ ਵਕੀਲ ਹੋਏਗਾ ਤੇ ਗੰਦੇ ਲੋਕਾਂ ਦੇ ਕੇਸ ਨਹੀਂ ਲੜੇਗਾ। ਉਹ ਨਹੀਂ ਕਹੇਗਾ ਵੀ ਲਿਆਓ ਗੰਦਾ ਕੇਸ ਮੈਨੂੰ ਦਿਓ, ਫੀਸ ਦਿਓ, ਮੈਨੂੰ ਕੀ ਹੈ। ਤੁਹਾਡਾ ਬੱਚਾ ਸਿੱਖ ਹੋ ਕੇ ਜਦੋਂ ਜੱਜ ਬਣੇਗਾ ਤੇ ਰਿਸ਼ਵਤ ਲੈ ਕੇ ਬੇਨਿਆਈ ਨਹੀਂ ਕਰੇਗਾ। ਤੁਹਾਡਾ ਬੱਚਾ ਸਿੱਖ ਹੋਵੇਗਾ, ਆਫੀਸਰ ਹੋਵੇਗਾ, ਲੋਕਾਂ ਦੇ ਕੰਮ ਕਰੇਗਾ। ਆਪਾਂ ਸੋਚਦੇ ਨਹੀਂ, ਆਪਾਂ ਕੀ ਸੋਚਦੇ ਵੀ ਛਬੀਲ ਲਾਤੀ ਭਲਾ ਹੋ ਗਿਆ, ਅੱਧਾ ਘੰਟਾ ਜੋੜੇ ਝਾੜ ਤੇ ਭਲਾ ਹੋ ਗਿਆ, ਅੱਧਾ ਘੰਟਾ ਭਾਂਡੇ ਮਾਂਜ ਤੇ ਭਲਾ ਹੋ ਗਿਆ। ਤੇ ਜਿਹੜਾ ਤੁਹਾਡਾ ਬੱਚਾ ਛੁਰੀ ਲੈ ਕੇ ਸਾਰਿਆਂ ਨੂੰ ਵੱਢਦਾ ਫਿਰਦਾ, ਉਹ ਕੀ ਹੈ? ਧਰਮ ਘਰ ਤੋਂ ਸ਼ੁਰੂ ਹੁੰਦਾ ਹੈ। ਕੀ ਤੁਸੀਂ ਬੱਚੇ ਸੰਭਾਲੇ? ਕੀ ਤੁਸੀਂ ਆਪਣੇ ਬਜ਼ੁਰਗ ਸੰਭਾਲੇ? ਭਲਾ ਸਰਬੱਤ ਦਾ ਮੰਗਦੇ ਆ, ਪਤਾ ਹੀ ਵੀ ਨਹੀਂ ਵੀ ਘਰ ਦਾ ਭਲਾ ਕਿਵੇਂ ਹੋ ਸਕਦਾ। ਘਰ ਦੇ ਬੱਚੇ ਘਰ ਛੱਡ ਕੇ ਚਲੇ ਗਏ, ਸਰਬੱਤ ਦਾ ਭਲਾ ਮੰਗਦੇ ਆ ਜੀ। ਮੈਨੂੰ ਖਿਮਾ ਕਰਨਾ, ਅੰਮ੍ਰਿਤ ਵੇਲੇ ਦੀ ਚਰਚਾ ਸਾਡੇ ਵਿੱਚ ਹੈ, ਬੜੀ ਮਹਾਨਤਾ ਹੈ, ਪਰ ਸੜਕਾਂ ਅਮਰੀਕਾ ਦੀਆਂ ਭਰਦੀਆਂ ਨੇ ਅੰਮ੍ਰਿਤ ਵੇਲੇ। ਪੰਜ ਵਜੇ ਸਾਰੇ ਰੋਡ ਜਿਹੜੇ ਨੇ ਉਹ ਸਟਕ ਹੋ ਜਾਂਦੇ ਨੇ। ਕਿਉਂ? ਲੋਕ ਕੰਮ ਤੇ ਜਾ ਰਹੇ ਨੇ। ਕਿਰਤ ਕਰਨਾ ਸਭ ਤੋਂ ਵੱਧ ਪ੍ਰਚਾਰ ਸਿੱਖਾਂ ਵਿੱਚ ਵੀ ਕਿਰਤ ਕਰਨੀ ਚਾਹੀਦੀ ਹੈ, ਤੇ ਸਭ ਤੋਂ ਵੱਧ ਸਿੱਖਾਂ ਦਾ ਇਹ ਆਵਾਜ਼ਾ ਹੈ ਕਿ ਵਿਹਲੇ ਰਹਿੰਦੇ ਆ, ਐਸ਼ ਕਰਦੇ ਆ। ਸੱਚ ਇਹ ਵੀ।